ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੀਆਂ ਲੇਵੇਬਾਜ਼ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰ ਜੀ, ਵਧੀਆ।
ਹਾਂਜੀ ਹਾਂਜੀ।
ਵੀਰ ਜੀ, ਨਾਂ ਦੱਸਿਓ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਦੇ।
ਹਾਂਜੀ। ਠੀਕ ਹੈ ਜੀ।
ਫੋਨ ਨੰਬਰ ਹੈਗਾ 7696369262।
ਠੀਕ ਹੈ ਜੀ।
ਹਾਂਜੀ।
ਤਾਂ ਸੂਈਆਂ ਵੈੜਾਂ ਆ ਗਈਆਂ ਵੀਰੇ ਕੋਲੇ?
ਸੂਈਆਂ ਵੈੜਾਂ ਆ ਗਈਆਂ ਜੀ ਆਪਣੇ ਕੋਲ।
ਠੀਕ ਹੈ।
ਆਪਣੇ ਕੋਲ ਹੁੰਦੀਆਂ ਸੂਈਆਂ ਵੈੜਾਂ ਜੀ ਬਸ।
ਚੰਗੀਆਂ ਰਿਕਾਰਡ ਵਾਲੀਆਂ?
ਚੰਗੀਆਂ ਰਿਕਾਰਡ ਵਾਲੀਆਂ ਹੁੰਦੀਆਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਰੇਟ ਵੀ ਤੁਹਾਡਾ ਵੀਰ ਜਾਇਜ਼ ਹੁੰਦਾ ਹਰ ਵੀਡੀਓ 'ਚ।
ਨਹੀਂ, ਰੇਟ ਵੀ ਜੀ ਜਾਇਜ਼ ਹੀ ਰੱਖੀਦਾ ਬਸ।
ਤਾਂ ਬਿਲਕੁਲ, ਪਸ਼ੂ ਤਾਂ ਹੀ ਜਲਦੀ ਵਿਕਦਾ,
ਹਾਂਜੀ ਬਸ ਤਾਂ ਹੀ ਜਲਦੀ ਵਿਕਦਾ, ਬਾਕੀ ਆਪਾਂ ਸਾਂਭ ਕੇ ਵੀਡੀਓ ਫੇਰ ਪਾਉਂਦੇ ਆ।
ਫੇਰ ਪੁੰਨ। ਬਿਲਕੁਲ ਵੀਰੇ, ਜਾਂ ਪਸ਼ੂ ਦੁੱਧ ਤੇ ਆ ਜਾਣਾ ਹਨਾ, ਤੇ ਉਹਦਾ ਕੋਈ ਲਾਂਭਾ ਵੀ ਨਹੀਂ ਰਹਿੰਦਾ ਫਿਰ।
ਹਾਂਜੀ ਹਾਂਜੀ। ਦੋ ਤਿੰਨ ਟਾਈਮ ਤਸੱਲੀ ਕਰਕੇ ਫੇਰ। ਹਾਂਜੀ ਹਾਂਜੀ। ਲਾਂਭਾ ਨਹੀਂ ਰਹਿੰਦਾ। ਹੁਣ ਵੇਖ ਲਓ, ਇੰਨਾ ਟਾਈਮ ਹੋ ਗਿਆ ਵੀਡੀਓ ਪਾਉਂਦੇ ਨੂੰ, ਬਾਬੇ ਦੀ ਕਿਰਪਾ ਨਾਲ ਕੋਈ ਲਾਂਭਾ ਨਹੀਂ।
ਬਿਲਕੁਲ, ਲਾਮਨ। ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਹਾਂਜੀ।
ਤਾਂ
ਬਾਕੀ 100 ਚ ਕਿਤੇ ਡੰਗਰ ਹੋ ਜੇ ਕਿਤੇ ਕਿਤੇ ਜਾ ਕੇ ਉਹ ਸਾਹ ਵਾਲੀ ਚੀਜ਼ ਆ ਉਹਦਾ ਤੇ।
ਉਹ ਵੀਰੇ ਸਾਹ ਵਾਲੀ ਚੀਜ਼ ਆ, ਪਸ਼ੂ ਦਾ ਥੋੜਾ ਕੋਈ ਕਹਿ ਸਕਦੇ ਆ, ਕਿਸੇ ਵੇਲੇ ਹੋ ਜਾਂਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਬਾਕੀ ਇਹ ਕਿ ਰੇਟ ਜਾਇਜ਼ ਹੁੰਦਾ ਤੁਹਾਡਾ, ਤਾਂ ਪਸ਼ੂ ਵੀ ਜਲਦੀ ਵਿਕਦਾ।
ਰੇਟ ਜਾਇਜ਼ ਹੁੰਦਾ। ਹਾਂਜੀ ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ ਇਹ ਤੋਂ, ਇਹਦੇ ਬਾਰੇ ਦੱਸ ਦਿਓ।
ਹਾਂਜੀ ਹਾਂਜੀ, ਇੱਥੋਂ ਕਰ ਦਿਓ। ਇਹਨੂੰ ਸੂਈ ਨੂੰ ਵੀਰ ਜੀ ਕੋਈ 15 ਦਿਨ ਲਾ ਲੇ, ਕੋਈ 20 ਦਿਨ ਲਾ ਲੇ।
ਅੱਛਾ ਜੀ,
ਬੱਚਾ ਇੰਨੇ ਦਾ ਹੈਗਾ ਜੀ, 15 ਕੁ ਦਿਨਾਂ ਦਾ ਹੈਗਾ ਜੀ।
ਅੱਛਾ ਅੱਛਾ, ਠੀਕ ਹੈ ਜੀ।
ਮੈਲੇ ਤੇ ਆ ਗਈ ਗਾਈ, ਮੈਲਾ ਡਈ ਮਾਰਨ, ਵਿਖਾ ਵੀ ਦਿੰਦੇ ਆ।
ਆ ਮੈਲਾ ਡਈ ਮਾਰਨਾ। ਠੀਕ ਹੈ, ਚਲੋ ਠੀਕ ਹੈ।
ਤੇ ਗਾਈ ਕੋ ਦੁੱਧ ਐ ਵੇਲੇ 19 ਕਿਲੋ ਰੈਡੀ ਜੇ।
19 ਲੀਟਰ ਤਿਆਰ ਆ ਤੇ
ਹਾਂਜੀ। ਜੇ ਕਿਸੇ ਨੇ ਵੀਰ ਨੇ ਆਨਲਾਈਨ ਮੰਗਾਉਣੀ ਆ, ਫਿਰ 18 ਦੀ ਗਾਰੰਟੀ ਦਵਾਂਗੇ। ਕਿਲੋ ਘੱਟ ਦੱਸਾਂਗੇ, ਕਿਉਂ ਅਗਲੇ ਦੇ ਘਰ ਪੂਰਾ ਨਿਕਲੇ।
ਠੀਕ ਹੈ ਵੀਰੇ, ਪੂਰਾ ਦੁੱਧ ਨਿਕਲੇ ਜਾ ਕੇ।
ਹਾਂਜੀ, ਫੇਰ ਖੁਸ਼ੀ ਹੁੰਦੀ ਏ।
ਬਿਲਕੁਲ ਬਿਲਕੁਲ ਵੀਰੇ।
ਹਾਂਜੀ, ਜੇ ਕੋਈ ਵੀਰ ਇੱਥੇ ਚਵਾਉਣ ਆਊਗਾ, 19 ਕਿਲੋ ਚੋ ਕੇ ਤੇ ਵੀਰ ਲੈ ਜੇ, ਭਾਵੇਂ ਚਾਰ ਟਾਈਮ ਤਸੱਲੀ ਕਰੇ, ਭਾਵੇਂ ਜਿੱਦਾਂ ਮਰਜ਼ੀ, ਖੁੱਲਾ ਹੀ।
ਤਾਂ ਹਾਂਜੀ, ਬਿਲਕੁਲ ਵੀਰੇ। ਬਾਕੀ ਤੋਰਾ ਇਹਦਾ ਨਾਲੇ ਵਿਖਾ ਲਈਏ।
ਤੇ ਤੋਰਾ ਵਿਖਾਉਂਦੇ ਆਪਾਂ।
ਤੇ ਬਾਕੀ ਵੀਰਿਓ, ਵੱਡੇ ਪੱਲੇ 'ਚ ਆ, ਕੱਦ ਕਾਠ ਵਾਲੀ ਆ, ਥਣ ਥੂਣ ਦੀ ਕੁਆਲਿਟੀ ਇੱਕ ਵਾਰੀ ਚੈੱਕ ਕਰ ਲਓ ਤੇ ਲੇਵਾ ਚੈੱਕ ਕਰ ਲਓ ਵੀਰਿਓ।
ਐ ਥਾਣ ਥੂਣ ਵੇਖੋ ਕਿੱਡਾ ਵਧੀਆ ਥਾਣ ਲੱਗਾ।
ਐ ਕੱਦ ਕਾਠ ਫੁੱਲ ਆ ਗਿਆ, ਤਾਂ ਰਾਜੀ ਵੀ ਫੁੱਲ ਆ ਵੀਰੇ।
ਕੱਦ ਕਾਠ ਵੀ ਫੁੱਲ ਤੇ ਰਾਜੀ ਵੀ ਫੁੱਲ ਜੇ। ਇਹ ਕੋਈ ਵੀਰ ਲਿੱਸੀ ਨਾ ਮੰਨੇ।
ਤਾਂ ਵੀਰੇ ਲੇਵੇ ਤੋਂ ਚੈੱਕ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਕੱਢੂਗੀ। ਐ ਥੱਬੇ ਹੀ ਲਾਏ ਵੀਰੇ ਲੇਵੇ ਵਾਲੇ, ਤਾਂ ਚੰਗਾ ਲੇਵਾ ਬਣਾਇਆ ਮੈਂ। ਬਾਕੀ ਵੀਰੇ ਕਿੰਨੀ ਗਾਂ ਨੂੰ ਆ, ਉਹਨਾਂ ਲੇਵਾ ਪਛਾਣ ਨੂੰ।
ਓਨੀ ਵੀਰ ਜੀ ਪਛਾਣ ਨੂੰ, ਬਾਕੀ ਐ ਚਵਾ ਭੋਲਾ ਰੂੰ ਵਰਗੀ ਗਾਂ ਆ, ਤੇ ਨੁੱਚੜ ਕੇ ਐ ਹੋ ਜਾਂਦੀ ਜਿਵੇਂ ਥੱਲੇ ਕੋ ਹੈ ਨਹੀਂ।
ਐ ਥੱਬੇ ਹੀ ਲਾਏ ਆ ਜੀ। ਬਿਲਕੁਲ ਜੀ, ਚੰਗੇ ਰਿਕਾਰਡ ਵਾਲੀ ਆ ਗਈ ਵੀਰਿਓ।
ਵੱਡੀ ਗਾਂ ਵੇਖੋ, ਕੋਈ ਵੀ ਲਿੱਸਾਪਨ ਕਿਤੇ ਨਹੀਂ ਹੈਗਾ ਜੀ। ਵੇਖੋ ਐ ਬਰੀਡ ਚ ਪੂਰੀ ਗਾਂ ਆ, ਪਿਓਰ ਕਾਲੀ ਇੱਕ ਰੰਗ ਦੀ।
ਬਿਲਕੁਲ ਚੰਗੀ ਟੌਪ ਕਲਾਸ ਆ ਗਈ ਵੀਰੇ। ਐ ਲੇਵਾ ਲੂਆ ਬਹੁਤ ਘੈਂਟ ਲੱਗਿਆ ਵੀਰੇ, ਥਣ ਤੇ ਮਈਆਂ ਵਾਲਾ ਲੱਗਿਆ ਹਨਾ।
ਹਾਂਜੀ ਹਾਂਜੀ।
ਤੇ ਕਿੰਨਾ ਲੇਵਾ ਵੀਰੇ ਪਛਾਣ ਨੂੰ ਬਣਿਆ ਪਿਆ, ਤਾਂ ਨੂੰ ਚੜਿਆ, ਉਹਨਾਂ ਲੇਵਾ ਗਾਂ ਨੂੰ ਬਣਿਆ ਪਿਆ।
ਚਵਾ ਵੀ ਇਹਨੂੰ ਭੋਲਾ ਰੂੰ ਵਰਗਾ ਲੱਗਾ ਜੀ। ਤੇ
ਐ ਲੇਵੇ ਬਾਜ ਆ, ਵੱਡੇ ਪੱਲੇ 'ਚ ਆ ਗਈ ਆ, ਲੰਮੀ ਬੇਲ ਆ, ਦੁੱਧ 19 ਲੀਟਰ ਵੀਰ ਦੱਸਦਾ। ਬਾਕੀ ਵੀਰਿਓ ਲੇਵਾ ਲੂਆ ਵੀ ਚੰਗਾ ਘੈਂਟ ਆ। ਬਾਕੀ ਵੀਰੇ ਦੁੱਧ ਤਾਂ ਹੋਰ ਹੋਏ ਵਧੂਗੀ ਫਿਰ ਮੈਲਾ ਡੀ ਮਾਰਨ।
ਨਹੀਂ ਵਧੂਗੀ ਵਧੂਗੀ ਵੀਰ, ਮੈਲਾ ਡਈ ਮਾਰਨਾ। ਹੁਣ ਨਾ ਮੈਂ ਥਾਂ ਧੋਤਾ ਜੇ, ਦਸ ਸਾਫ ਸੂਫ ਹੋ ਗਈ, ਉਹ ਮਾੜੀ ਜਿਹੀ ਲਿੱਸੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਤਾਂ ਵੀਰੇ ਥਣ ਦੀ ਵੇਖ ਲਓ, ਗਿੱਠ ਗਿੱਠ ਤੇ ਥਣ ਆ ਗਿਆ।
ਬਾਕੀ ਮਾੜਾ ਜਿਹਾ ਚਵਾ ਵਿਖਾ ਦਈਏ, ਬੱਚਾ ਲਾ ਦੇ।
ਚਵਾ ਵਿਖਾ ਲੈਣਾ ਜੀ, ਲਾ ਦਿਓ ਬੱਚਾ, ਲਾ ਦਿਓ।
ਹਾਂਜੀ, ਵਿਖਾ।
ਵੇਖੋ ਵੀਰਿਓ, ਵੀਰ ਕਹਿੰਦਾ ਚਵਾ ਚੈੱਕ ਕਰਾ ਦਿੰਨੇ ਆ।
ਹੈ ਵੰਗੇ ਤੋਂ ਬਿਨਾ ਵੀਰ ਜੀ?
ਵੰਗਾ ਪਾਉਣਾ ਪਾ ਲਓ, ਉਹ ਆਪਣੀ ਮਰਜ਼ੀ।
ਉਹ ਆਪ ਦੀ ਮਰਜ਼ੀ ਹਨਾ, ਬਿਨਾ ਵੰਗੇ ਤੋਂ ਆ ਜੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ
ਵੀਡੀਓ ਫੇਰ ਉਹ 2-4 ਦਿਨ ਲੱਗ ਜਾਣ, ਉਹ ਵੱਖਰੀ ਗੱਲ ਹੈ।
ਬਿਲਕੁਲ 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 ਜੀ।
ਹਾਂਜੀ।
ਵੇਖੋ ਵੀਰੇ, ਚਵਾ ਚੈੱਕ ਕਰ ਲਓ, ਐ ਪੋਲਾ ਚਵਾ ਲੱਗਿਆ ਹੋਇਆ, ਮੋਟੀ ਧਾਰ ਲੱਗੀ ਆ। ਚੈੱਕ ਕਰੋ ਵੀਰੇ। ਠੀਕ ਹੈ ਵੀਰੇ, ਠੀਕ ਹੈ। ਐ ਵਧੀਆ ਵੀਰੇ ਚਵਾ ਲੱਗਿਆ, ਮੋਟੀ ਧਾਰ ਆ, ਚੰਗਾ ਚਵਾ ਲੱਗਿਆ, ਲੇਵਾ ਲੂਆ ਚੰਗਾ ਘੈਂਟ ਆ। ਬਾਕੀ ਵੀਰੇ ਨਾੜਾ ਨੂੜਾ ਚੈੱਕ ਕਰ ਲਓ ਬਹਾਨੇ ਤੇ,
ਥਣ ਵੀ ਵੀਰ ਜੀ ਵੇਖੋ ਕੀ ਚੀਜ਼ ਕੱਢ ਆਈ ਪਸਮਾ ਕੇ, ਥਣ ਵੀ ਪੂਰੇ ਕੱਢ ਆਈ ਹੈ।
ਚੰਗੇ ਰਿਕਾਰਡ ਵਾਲੀ ਆ। ਬਿਲਕੁਲ ਵੀਰੇ। ਵੇਖੋ ਵੀਰੇ, ਚੰਗੇ ਖੁੱਲੇ ਥਣ ਭਾਂਡੇ ਦੀ ਮਾਲਕਾ, ਐ ਚੰਗਾ ਥਣ ਆ ਗਿਆ, ਚੰਗੀ ਘੈਂਟ ਆ ਵੀਰੇ, ਵਾਕਈ ਕੀ ਬਾਤ ਹੈ ਜੀ।
ਵੇਖੋ ਵੀਰ ਜੀ ਥਣ ਵੇਖੋ।
ਵੇਖੋ ਵੀਰੇ, ਹੁਣ ਚੈੱਕ ਕਰੋ, ਐ ਪਸਮਾ ਪਾਇਆ, ਦੋਹਰਾ ਥਣ ਕੱਢਿਆ, ਚੰਗਾ ਘੈਂਟ ਆ।
ਮੈਂ ਵੈੜ ਬਹੁਤ ਵਧੀਆ, ਵੈੜਾਂ ਬੜੀਆਂ ਵੇਖੀਆਂ ਪਰ ਵੈੜ ਇਹਦੇ ਨਾਲ ਦੀ ਨਹੀਂ ਹੈਗੀ।
ਬਾਕੀ ਯਾਰ ਫੈਂਟ ਵੀ ਚੰਗੀ ਹੁੰਦੀ ਹੋਏ ਇਹਦੀ ਤਾਂ, ਫੈਂਟ ਚੰਗੀ ਹੋਣੀ ਹੈ ਨਾ ਜੀ।
ਫੈਂਟ ਵੀ ਚੰਗੀ ਏ। ਹਾਂਜੀ ਹਾਂਜੀ।
ਤਾਂ ਵੀਰੇ ਮੁੱਲ?
ਫਿਰ 4 ਦੇ ਲਾਗੇ ਚਾਗੇ ਹੁੰਦੀ ਹੋਊਗੀ, 4 ਤੋਂ ਉੱਪਰ ਹੀ ਹੁੰਦੀ। ਚਲੋ ਅਸੀਂ ਰਲਵਾਂ ਦੁੱਧ ਪਾਉਂਦੇ ਤਾਂ ਅਸੀਂ ਦੱਸ ਨਹੀਂ ਸਕਦੇ ਕ੍ਰੋਸ ਪਾਉਂਦੇ।
ਬਿਲਕੁਲ ਆ ਫੈਂਟ ਇਹਦੀ ਕਰੋਸ ਆ ਨਾ, ਤੇ ਫੈਂਟ ਆਪਣਾ ਮੁੱਲ ਵੀਰੇ?
ਮੁੱਲ ਵੀ ਜੀ ਭਾਵੇਂ ਇਹੋ ਜਿਹਾ ਵੈੜਾਂ ਦਾ 70 75 ਕਰਾ ਲਓ, ਤੇ ਦੇ ਦਈਏ 65 ਦੀ।
ਹਾਂਜੀ, 65 ਦੀ।
ਹਾਂਜੀ,
ਠੀਕ ਹੈ, ਕਰ ਦਿਓ ਮਾਨਤਾਨ ਗੁੰਜਾਇਸ਼ ਤਾਂ।
ਪੂਰੇ 60 ਤੇ ਜਾਣ ਦੋ।
60 ਦੀ
ਹਾਂਜੀ, ਹੈਗੀ ਕਸਰ ਵੇਖ ਲਓ ਜੇ ਕਢਾਉਣੀ ਜੇ।
ਤਿੰਨ ਹੀ ਛੱਡ ਦਿਓ, 57 ਦੀ ਹਾਂ ਨਾ।
ਜਾਣ ਦੋ ਵੀਰ ਜੀ 57 ਦੀ। ਬਾਕੀ ਕੋਈ ਇਹੋ ਜਿਹੀ ਵੈੜ ਦੇ ਦੂਗਾ ਨਾ ਤਾਲ ਕੇ, ਇਹ ਇੱਥੇ ਹੀ ਮਿਲੂਗੀ 57,000 ਦੀ ਵੈੜ।
ਕਿਆ ਬਾਤ ਹੈ। ਬਿਲਕੁਲ ਵੀਰੇ, ਬਿਲਕੁਲ ਵੀਰੇ।
ਵੇਖੋ 19 ਕਿਲੋ ਦੁੱਧ।
ਵੇਖੋ ਵੀਰੇ, ਚੈੱਕ ਕਰ ਲਿਓ ਥਣ ਦੀ ਕੁਆਲਿਟੀ, ਐ ਚੰਗਾ ਥਣ ਲੱਗਿਆ, ਥੱਬੇ ਲਾਏ ਆ। 57,000 ਦੀ ਵੀਰ ਕਹਿੰਦਾ ਦੇ ਦਾਂਗੇ। ਵੱਡੇ ਕੱਦ ਕਾਠ ਵਾਲੀ ਆ, ਲੰਮੀ ਬੇਲ ਆ, ਲੇਵਾ ਲੂਆ ਚੰਗਾ ਪਾਇਆ ਵੀਰੇ, ਕਲਾਵੇ ਪਾਏ ਆ।
ਬਾਕੀ ਕੋਈ ਫੋਨ ਕਰੇ ਖੁੱਲਾ ਮਾਨ ਤਾਨ ਕਰਾਂਗੇ, ਖੁੱਲਾ ਖੁੱਲਾ ਕਰ ਦਾਂਗੇ ਵੀਰ ਜੀ।
ਅੱਛਾ, 57 ਦੀ ਖੁੱਲਾ ਮਾਤਾ, ਕਿਆ ਬਾਤ ਹੈ। ਵੇਖੋ ਵੀਰੇ, ਫੋਨ ਲਾ ਲਿਓ, ਵੀਰ ਕਹਿੰਦਾ ਮੋੜਦੇ ਨਹੀਂ। ਤਾਂ ਬਾਕੀ ਵੀਰੇ ਚੰਗੀ ਤਲਾਲੇਦਾਰ ਆ, ਐ ਲੇਵਾ ਲੂਆ ਘੈਂਟ ਲੱਗਿਆ।
ਬਾਕੀ ਵੀਰਾਂ ਦੇ ਕਿਰਾਇਆ ਪੈਂਦਾ, ਬਾਕੀ ਖੁੱਲਾ ਮਾਨ ਤਾਨ ਕਰਾਂਗੇ। ਵੇਖੋ ਕੀ ਚੀਜ਼ ਹੈਗਾ
ਬਿਲਕੁਲ ਵੀਰੇ। ਤਾਂ ਦੂਜੇ ਨੰਬਰ ਤੇ ਆ ਗਈ ਵੀਰੇ, ਇਹਦਾ ਦੱਸਿਓ।
ਇਹ। ਇਹਦੇ ਕੋਲ ਵੀਰ ਜੀ ਹੈਗਾ ਜੇ 13 ਕਿਲੋ ਦੁੱਧ।
13 ਲੀਟਰ ਆ।
ਹਾਂਜੀ ਹਾਂਜੀ। ਤੇ ਇਹ ਵੀ ਮੈਲੇ ਤੇ ਆ ਗਈ ਜੇ।
ਠੀਕ ਹੈ ਜੀ। ਮੈਲਾ ਮਾਰਨ ਦੀ ਹੈ।
ਹਾਂਜੀ ਹਾਂਜੀ।
ਤੇ ਬੱਚਾ ਇਹਦਾ ਵੀਰੇ?
ਬੱਚਾ ਮਗਰ ਵੱਛੇ ਜੀ, ਦੋਵਾਂ ਮਗਰੀ ਵੱਛੇ ਜੀ।
ਬੱਚਾ ਆ ਗਿਆ। ਅੱਛਾ, ਬੱਚੇ ਆ, ਠੀਕ ਆ।
ਹਾਂਜੀ।
ਆ ਵੇਖੋ ਵੀਰੇ, ਚੈੱਕ ਕਰ ਲਓ ਬੱਚਾ। ਤਾਂ ਵੈੜ ਦੇ ਕਿਆ ਬਾਤ ਹੈ ਜੀ। ਥਣ ਥੁਣ ਇਹਦਾ ਵੀਰੇ ਚੈੱਕ ਕਰੋ, ਐ ਨੋਕ ਵਾਲਾ ਥਣ ਆ ਗਿਆ।
ਹਾਂ, ਇਹਦਾ ਪਸਮਾ ਕੇ ਪੂਰਾ ਥਣ ਨਿਕਲਦਾ ਇਹਦਾ।
ਅੱਛਾ ਜੀ, ਇਹ ਵੀ ਵੰਗੇ ਤੋਂ ਬਿਨਾਂ ਵੀਰੇ ਵੰਗਾ ਪਾਉਂਦੇ?
ਭਾਵੇਂ ਪਾ ਲਓ ਵੀਰ ਜੀ, ਭਾਵੇਂ ਨਾ ਪਾਓ, ਇਹ ਆਪਣੀ ਮਰਜ਼ੀ।
ਅੱਛਾ ਜੀ। ਵੇਖੋ ਵੀਰੇ, ਐ ਥਣ ਭਾਂਡੇ ਖੁੱਲੇ ਦੀ ਮਾਲਕ ਆ, ਚੰਗੀ। ਸੂਆ ਕਿਵੇਂ ਆ ਵੀਰੇ, ਪਹਿਲਾ ਦੂਜਾ?
ਦੂਜਾ ਦੂਜਾ ਦੋਵਾਂ ਦਾ ਦੂਜਾ ਦੂਜਾ।
ਦੂਜਾ ਆ ਗਿਆ, ਦੂਜਾ ਸੂਆ ਆ ਗਈ ਵੀਰੇ, ਚੈੱਕ ਕਰ ਲਓ ਵੈੜ।
ਨਹੀਂ ਹੈਗੀ ਜੀ।
ਇਹ ਵੀਰੇ ਸ਼ਾਹੀ ਹਾਲ ਚ,
ਚਵਾ ਦੋਵਾਂ ਦੇ ਪੋਲੇ ਰੂਮ ਵਰਗੇ, ਚਵਾ ਲੋ ਨਹੀਂ ਫੇਰ ਲੈਣਾ ਡੰਗਰ।
ਫੈਂਟ ਵੀ ਚੰਗੀ ਆਊਗੀ ਵੀਰੇ ਇਹਦੀ ਹਨਾ।
ਹਾਂਜੀ ਹਾਂਜੀ, ਫੈਂਟ ਵੀ ਚੰਗੀ ਸੀ ਜੀ।
ਠੀਕ ਹੈ ਜੀ।
ਚੰਗਾ ਲੇਵਾ ਲੂਵਾ ਲੱਗਿਆ ਵੀਰ ਜੀ, ਘੁਮਾ ਲਓ, ਘੁਮਾ ਲਓ।
ਹਾਂਜੀ ਹਾਂਜੀ। ਇਹ ਵੀਰ ਜੀ ਨੇ ਵਧਣਾ ਹੀ ਆ ਕਿਲੋ 2 ਕਿਲੋ।
ਬਿਲਕੁਲ ਬਿਲਕੁਲ। ਬਾਕੀ ਵੀਰੇ ਥਣ ਇਹਦਾ ਵੀ ਗੇਟ ਗੇਟ ਤੇ ਆ ਗਿਆ ਹਨਾ, ਤੇ ਥਣ ਵੀ ਚਵਾਈ ਵਾਲਾ ਲੱਗਿਆ, ਚੱਪਾ ਚੱਪਾ ਥਣ ਆ ਗਿਆ।
ਥਣ ਬੜਾ ਵਧੀਆ ਲੱਗਾ ਜੀ। ਹਾਂਜੀ ਹਾਂਜੀ।
ਵੇਖੋ ਵੀਰਿਓ, ਇਹਦਾ ਥਣ ਚੈੱਕ ਕਰ ਲਓ, ਐ ਸੋਹਣਾ ਥਣ ਲੱਗਿਆ ਗੇਟ ਗੇਟ ਤੇ।
ਇਹਦਾ ਵੀ ਚਵਾ ਵਿਖਾ ਦਿੰਨੇ ਇੱਕ।
ਵਿਖਾ ਦਿਓ। ਕੀ ਬਾਤ ਹੈ।
ਤੇ ਥਣ ਵੀ ਪਸਮਾ ਗਿਆ ਨਾ, ਵਧੀਆ ਕੱਟਦੀ।
ਠੀਕ ਹੈ। ਵੇਖੋ ਵੀਰਿਓ, ਇਹਦਾ ਵੀ ਚਵਾ ਚੈੱਕ ਕਰ ਲਓ। ਮੋਟੀ ਧਾਰ ਆ ਗਈ ਇਹਦੀ ਵੀ ਹਨਾ ਵੀਰੇ।
ਮੋਟੀ ਮੋਟੀ ਵੀਰ ਜੀ, ਹਰ ਦੋਵਾਂ ਗਾਈਆਂ ਦੀ ਐ ਮੋਟੀ ਧਾਰ ਵੇਖੋ ਇੱਧਰ ਵੇਖੋ।
ਠੀਕ ਹੈ ਵੀਰੇ, ਬੰਦ।
ਉਹ ਵੇਖੋ ਪਸਮਾ ਲਾ ਕੇ ਵੇਖੋ, ਥਣ ਵੇਖੋ ਕੀ ਚੀਜ਼ ਹੈ।
ਵੇਖੋ ਵੀਰਿਓ, ਥਣ ਦੀ ਹੁਣ ਕੁਆਲਿਟੀ ਚੈੱਕ ਕਰ ਲਓ। ਐ ਜਮਾਂ ਸੋਹਣਾ ਥਣ ਕੱਢਿਆ, ਐ ਗੇਟ ਗੇਟ ਤੇ ਥਣ ਆ, ਤਾਂ ਪਸਮ ਕੇ ਚੰਗਾ ਸੋਹਣਾ ਥਣ ਬਣਾਇਆ। ਮਾਨੇ ਦੇ ਵੀ ਨਾੜਾਂ ਨੂੜਾਂ ਚੰਗੀਆਂ ਘੈਂਟ ਆ। ਚੰਗੀ ਵੈੜ ਆ ਵੀਰੇ, ਚੰਗੀ ਟੌਪ ਕਲਾਸ ਹੈ ਵੀ।
ਇਹ ਕਹਿਣ ਨੂੰ ਪਹਿਲਾਂ ਵੀ ਕਹਿ ਸਕਦੇ, ਪਰ ਦੂਜੇ ਸੂਏ ਹੈਗੀ ਕੋਈ।
ਦੂਜਾ ਸੂਆ ਹਨਾ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਦੁੱਧ ਪੱਕਾ ਕਿੰਨਾ ਦੱਸਿਆ ਇਹਦਾ?
13 ਕਿਲੋ ਵੀਰ ਜੀ।
13 ਕਿਲੋ ਦੁੱਧ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਵੀਰੇ?
ਇਹ ਦੇ ਦਈਏ ਵੀਰ ਜੀ 55,000 ਦੇ।
55 ਦੀ।
ਹਾਂਜੀ।
ਠੀਕ ਆ, ਕਰ ਦਿਓ ਮਾਨ ਤਾਂ ਨੀਚੋਂ ਵੀ
ਕਰਾ ਲਓ ਜਿੰਨਾ ਕਰਾਉਣਾ।
ਕਰ ਦਿਓ, ਕੋਈ ਨਾ।
ਪੂਰੇ 50 ਦੀ ਜਾਣ
ਦੋ ਹੀ ਛੱਡ ਦਿਓ, 48 ਦੀ ਹਾਂ ਨਾ।
ਜਾਣ ਦੋ ਵੀਰ ਜੀ।
ਕਿਆ ਬਾਤ ਹੈ। ਬਾਕੀ ਕੋਈ ਫੋਨ ਲਾਵੇ ਮੋੜਨਾ ਨਹੀਂ ਹਨਾ ਜੀ।
ਬਾਕੀ ਕੋਈ ਵੀਰ ਫੋਨ ਲਾਵੇ, ਵੈੜ ਵੇਖੋ, ਭਾ ਇਹੋ ਜਿਹੇ ਮਿਲਣੇ ਨਹੀਂ ਆ।
ਠੀਕ ਹੈ ਜੀ,
ਦੁੱਧ ਵੀ ਵੇਖ ਲਓ, ਇਹ ਨਹੀਂ ਆ ਦੁੱਧ ਇਦਾਂ ਹੋਣਗੇ, ਚੋ ਕੇ ਵੀਰ ਖਰੇ ਤਸੱਲੀ ਕਰਕੇ।
ਠੀਕ ਹੈ, ਬਿਲਕੁਲ ਵੀਰੇ।
ਵੀਰ ਕਿਸੇ ਨੇ ਪੈਸੇ ਦੇਣੇ ਵੀਰ ਜੀ।
ਲੇਵਾ ਵੀ ਬਿਲਕੁਲ ਬਿਲਕੁਲ।
ਹਾਂਜੀ, ਅਸੀਂ ਵੀ ਪੈਸੇ ਲਾ ਕੇ ਲਿਆਂਦੇ ਆ ਤੇ ਬਾਕੀ ਆਪਣੀ ਕੋਈ ਵੀਰ ਤਸੱਲੀ ਕਰੇ ਆ ਕੇ।
ਤਾਂ ਹਾਂਜੀ, ਤਾਂ ਵੀਰ ਜੀ ਇਹ ਕੋਈ ਜੋੜਾ ਵੈੜਾਂ ਦਾ ਪਾਲੂਗਾ ਤੇ ਮਾਨਤਾਨ
ਖੁੱਲਾ ਵੀਰ ਜੀ, ਜੋੜੇ 'ਚ ਖੁੱਲਾ ਮਾਨਤਾਨ ਕਰਾਂਗੇ, ਮੋੜਦਾ ਨਹੀਂ ਕਹਿੰਦੇ।
ਮੋੜਨਾ ਨਹੀਂ ਕਿਸੇ ਨੂੰ ਹਨਾ। ਤਾਂ ਵੇਖੋ ਵੀਰਿਓ, 48,000 ਦੀ ਆ ਵੈੜ ਵੀਰ ਕਹਿੰਦਾ ਦੇ ਦਾਂਗੇ, 57 ਦੀ ਆ ਗਿਆ ਸੀਗਾ। ਜੋੜੇ ਜੋ ਮਾਨਤਾਨ ਖੁੱਲਾ ਹੋ ਜਾਊਗਾ। ਬਾਕੀ ਤੁਸੀਂ ਫੋਨ ਲਾ ਲਿਓ। ਥਣ ਥੁਣ ਐ ਚੰਗੇ ਘੈਂਟ ਲੱਗੇ ਆ, ਗੇਟ ਗੇਟ ਤੇ ਥਣ ਆ ਗਿਆ। ਚੰਗੀਆਂ ਟੌਪ ਕਲਾਸ ਵੈੜਾਂ ਨੇ। ਮੇਨ ਗੱਲ ਵੀਰੇ ਹੁੰਦੀ ਥਣ ਭਾਂਡੇ ਦਾ ਪਸ਼ੂ ਹਨਾ, ਤਾਂ ਥਣ ਚੰਗਾ ਲੱਗਿਆ ਹੋਵੇ, ਲੇਵਾ ਚੰਗਾ ਹੋਵੇ ਤਾਂ ਪਸ਼ੂ ਨੇ।
ਬਸ ਬਸ ਵੀਰ ਜੀ, ਦੁੱਧ ਹੀ ਵੀਰ ਜੀ ਉਹਨੇ ਦੇਣਾ ਜਿਹਦਾ ਥਣ ਆ ਬਸ।
ਬਿਲਕੁਲ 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 ਵੀਰੇ ਬਿਲਕੁਲ।
ਜਿਹਦੇ ਨਿੱਕੇ ਨਿੱਕੇ ਥਣ ਆ, ਉਹਨੇ ਦੁੱਧ ਵੀ ਦੇਣਾ।
ਤਾਂ ਬਾਕੀ ਵੇਖੋ ਵੀਰੇ, ਰੇਟ ਜਾਇਜ਼ ਆ, ਫੋਨ ਤੁਸੀਂ ਲਾ ਲਿਓ, ਮਾਣ ਤਾਨ ਖੁੱਲੇ ਹੋ ਜਾਣੇ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹਰ ਵੀਡੀਓ ਦੇ ਵਿੱਚ ਕਿ ਵੀਰੇ ਤੁਸੀਂ ਪਸ਼ੂ ਦੀ ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪ ਦਾ ਖੁਦ ਦਾ ਵੀਰੇ ਫਰਜ਼ ਬਣਦਾ ਜੀ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਆ ਜੀ। ਹਾਂ ਵੀਰੇ, ਆਪਣਾ ਨਾਮ ਦੱਸੀ ਫਿਰ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ 7696369262।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।